ਮੈਂ ਗੁਰਮੇਲ ਸਿੰਘ ਫੱਤੇਵਾਲਾ, ਡਿਸਟ੍ਰਿਕਟ ਸੈਕਟਰੀ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਤੋਂ ਜੀ। ਅੱਜ ਅਸੀਂ ਨ- ਜੋਨ ਮੱਲਾਂ ਵਾਲੇ ਦੀ ਮੀਟਿੰਗ ਜਿਹੜੀ ਨਗਰ ਬਸਤੀ ਦੂਲਾ ਸਿੰਘ ਵਾਲਾ ਵਿਖੇ ਕੀਤੀ ਆ, ਜਿਹਦੇ ਵਿੱਚ ਵੱਖ-ਵੱਖ ਪਿੰਡਾਂ ਦੇ ਆਗੂ ਸਾਹਿਬਾਨ, ਬੀਬੀਆਂ ਭੈਣਾਂ ਵੱਡੇ ਪੱਧਰ ਤੇ ਜਿਹੜੇ ਸ਼ਾਮਲ ਹੋਏ ਆ, ਜੋ ਕਿ ਜਥੇਬੰਦੀ ਦਾ ਐਲਾਨ ਆ ਕਿ ਚੌਦਾਂ ਜੁਲਾਈ ਨੂੰ ਪੂਰੇ ਪੰਜਾਬ ਦੇ ਵਿੱਚ ਪਾਵਰਕਾਮ ਦੇ ਐਸਈ ਤੇ ਚੀਫ ਦਫ਼ਤਰਾਂ ਦਾ ਜਿਹੜਾ ਘਿਰਾਓ ਕੀਤਾ ਜਾਊਗਾ, ਕਿਉਂਕਿ ਮੋਦੀ ਸਰਕਾਰ ਵੀਹ ਸੌ ਪੱਚੀ ਬਿਜਲੀ ਸੋਧ ਬਿੱਲ ਸੰਸਦ ਦੇ ਵਿੱਚ ਪੇਸ਼ ਕਰਨ ਜਾ ਰਹੀ ਆ ਤੇ ਚਿੱਪ ਵਾਲੇ ਮੀਟਰ ਜਿਹੜੇ ਉਹ ਲਾਏ ਜਾ ਰਹੇ ਆ ਨਿੱਜੀਕਰਨ ਦੀ ਨੀਤੀ ਦੇ ਤਹਿਤ, ਜਿਸ ਦਾ ਵਿਰੋਧ ਕਰਨ ਦੇ ਵਾਸਤੇ ਜਿਹੜਾ ਚੌਦਾਂ ਜੁਲਾਈ ਨੂੰ ਜਿਹੜਾ ਫਿਰੋਜ਼ਪੁਰ ਦੇ ਐਸਈ ਦਫ਼ਤਰ ਦੇ ਅੱਗੇ ਜਿਹੜਾ ਫਿਰੋਜ਼ਪੁਰ ਦੇ ਵੱਲੋਂ ਜਿਹੜਾ ਵੱਡੇ ਪੱਧਰ ਤੇ ਧਰਨਾ ਲਾਇਆ ਜਾਊਗਾ, ਉਹਦੀਆਂ ਤਿਆਰੀਆਂ ਜਿਹੜੀਆਂ ਹਰ ਨਗਰ ਦੇ ਵਿੱਚ ਕਰਾਉਣ ਦੇ ਸੰਬੰਧੀ ਵੱਡੇ ਇਕੱਠ ਕਰਕੇ ਜਿਹੜੇ ਆਗੂ ਸਾਹਿਬਾਨਾਂ ਦੇ ਨਾਲ ਵਿਚਾਰ ਵਟਾਂਦਰੇ ਕੀਤੇ ਗਏ ਆ। ਉਹ ਜਿਹੜੀ ਉਹਦੇ ਨਾਲ ਸੰਬੰਧਿਤ ਮੰਗਾਂ ਕਿ ਜਿਹੜਾ ਬਿਜਲੀ ਸੋਧ ਬਿੱਲ ਵੀਹ ਸੌ ਪੱਚੀ ਲਿਆ ਰਹੇ ਜੋ, ਉਹ ਰੱਦੀ ਦੀ ਟੋਕਰੀ ਵਿੱਚ ਸੁੱਟਿਆ ਜਾਵੇ। ਜਿਹੜਾ ਦੋ ਹਜ਼ਾਰ ਤਿੰਨ ਐਕਟ ਜਿਹੜਾ ਬਿਜਲੀ ਬੋਰਡ ਭੰਗ ਕਰਕੇ ਪਾਵਰ ਕਾਰਪੋਰੇਸ਼ਨ ਲਿਮਟਿਡ ਬਣਾਇਆ ਵਾ, ਉਹ ਰ- ਉਹ ਬਹਾਲ ਕੀਤਾ ਜਾਵੇ ਬਿਜਲੀ ਬੋਰਡ ਨੂੰ, ਤੇ ਪਾਵਰਕਾਮ ਨੂੰ ਜਿਹੜਾ ਦੋ ਹਜ਼ਾਰ ਤਿੰਨ ਐਕਟ ਦੇ ਤਹਿਤ ਬਣਾਇਆ ਗਿਆ ਉਹ ਰੱਦ ਕੀਤਾ ਜਾਵੇ। ਜਿਹੜਾ ਇੱਕ ਲੱਖ ਪਚਾਸੀ ਹਜ਼ਾਰ ਅਸਾਮੀਆਂ ਟੋਟਲ ਸਾਡੇ ਬਿਜਲੀ ਬੋਰਡ ਦੇ ਵਿੱਚ ਆ, ਜਿਹੜੀਆਂ ਖਾਲੀ ਅਸਾਮੀਆਂ ਜਿਹੜੀਆਂ ਉਹ ਭਰੀਆਂ ਜਾਣ, ਇਹ ਸਾਡੇ ਨੌਜਵਾਨਾਂ ਨੂੰ ਉਹਨਾਂ ਦੇ ਵਿੱਚ ਭਰਤੀ ਕੀਤਾ ਜਾਵੇ। ਤੇ ਜਿਹੜੀ ਬਿਜਲੀ ਸਾਡੀ ਮੰਗ ਆ ਕਿ ਦੋ ਰੁਪਏ ਪਰ ਯੂਨਿਟ ਬਿਜਲੀ ਦਿੱਤੀ ਜਾਵੇ ਤੇ ਜਿਹੜਾ ਵੀਡੀਐਸ ਸਕੀਮ ਦੇ ਰਾਹੀਂ ਬਾਰਾਂ ਸੌ ਰੁਪਈਆ ਜਿਹੜਾ ਉਹ ਪਰ ਲ- ਜਿਹੜਾ ਪਾਵਰ ਦਾ ਉਹ ਵਧਾਉਣ ਦੀ ਸਕੀਮ ਜਿਹੜੀ ਉਹ ਦਿੱਤੀ ਜਾਵੇ, ਕਿਉਂਕਿ ਪਹਿਲਾਂ ਜਿਹੜੀ ਸਕੀਮ ਚੱਲ ਰਹੀ ਆ ਪਰ ਪਾਵਰ ਦਾ, ਉਹ ਜਿਹੜੀ ਫੀਸ ਰੱਖੀ ਗਈ ਆ ਪਾਵਰ ਕਾਰਪੋਰੇਸ਼ਨ ਵੱਲੋਂ ਬਹੁਤ ਜ਼ਿਆਦੀ ਆ। ਇਸ ਕਰਕੇ ਜਿਹੜੇ ਜੁਰਮਾਨੇ ਭਾਰੀ ਖਪਤਕਾਰਾਂ ਨੂੰ ਕੀਤੇ ਗਏ ਆ ਉਹ ਰੱਦ ਕਰਨ ਦੀ ਮੰਗ ਕਰ ਰਹੇ ਆ ਤੇ ਹੋਰ ਬਹੁਤ ਸਾਰੀਆਂ ਮੰਗਾਂ ਨੂੰ ਲੈ ਕੇ ਇਹ ਚੌਦਾਂ ਜੁਲਾਈ ਦਾ ਧਰਨਾ। ਆਪ ਸਭ ਨੂੰ, ਪੂਰੇ ਪੰਜਾਬ ਵਾਸੀਆਂ ਨੂੰ ਅਪੀਲ ਆ ਕਿ ਜਿੱਥੇ ਜਿੱਥੇ ਵੀ ਇਹ ਧਰਨੇ ਚੌਦਾਂ ਜੁਲਾਈ ਨੂੰ ਜਿਹੜੇ ਲੱਗਣਗੇ, ਆਪ ਸਭ ਸਾਰੇ ਵੱਡੇ ਪੱਧਰ ਤੇ ਹਜ਼ਾਰਾਂ ਕਿਸਾਨਾਂ, ਮਜ਼ਦੂਰਾਂ, ਬੀਬੀਆਂ ਸਮੇਤ ਸ਼ਾਮਲ ਹੋਈਏ ਤੇ ਨਿੱਜੀਕਰਨ ਨੀਤੀਆਂ ਦਾ ਵਿਰੋਧ ਕਰੀਏ। ਧੰਨਵਾਦ।